ਤੂੰ ਸਾਡੇ ਨਾਲ ਐਡਾ ਵੱਡਾ ਧੋਖਾ ਕਿਉਂ ਕਰ ਗਈ?
ਰੋਹ ਵਾਲਾ ਥੋੜਾ ਚੰਬੜਿਆ ਹੋਇਆ।
ਹਾਂ, ਉਹ ਬੈਠਾ ਉਹਦੇ ਮੁੰਡੇ ਨੂੰ ਕੱਢ ਰੱਖਿਆ ਜਾ।
ਕੱਢੀ ਨਾ ਕਦੇ ਫੋਟੋ।
ਤੂੰ ਤਾਂ ਮੈਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਗਈ ਸੀਗੀ ਵੀ ਮੈਂ ਮੰਮੀ ਤੁਹਾਡੀ ਧੀ ਬਣ ਕੇ ਰਹੂੰਗੀ, ਤੁਹਾਡਾ ਹਰ ਇੱਕ ਸੁਪਨਾ ਪੂਰਾ ਕਰੂੰਗੀ। ਵੀ ਇਹ ਤੂੰ ਐਡੀ ਵੱਡੀ ਬੇਵਫਾਈ ਸਾਡੇ ਨਾਲ ਕਿਵੇਂ ਕਰ ਗਈ? ਇੰਨਾ ਪੈਸਾ ਤੇਰੇ ਤੇ ਲਾ ਕੇ ਅਸੀਂ ਤੈਨੂੰ ਤੋਰਿਆ, ਤੈਂ ਸਾਡੀ ਕਦਰ ਨਹੀਂ ਕੀਤੀ ਹੈਗੀ ਸਿੰਮੂ। ਮੈਂ ਤਾਂ ਮਾਰ ਮਾਰ ਕੇ ਤੈਨੂੰ ਇਹ ਕਹਿੰਦੀ ਵੀ ਮੇਰੇ ਪਿਆਰ 'ਚ ਕੀ ਕਮੀ ਰਹਿ ਗਈ।
ਭਾਣਜੇ ਕੋਲੇ ਸਿਰਫ ਤਿੰਨ ਕਿੱਲੇ ਵਾਹਣ ਦੇ ਨੇ ਜੀ, ਡੇਢ ਕਿੱਲਾ ਵਿਕ ਚੁੱਕਿਆ ਗਾ। ਦੱਸੋ ਕਾਹਤੇ ਗੁਜ਼ਾਰਾ ਕਰਨਗੇ? ਦੁੱਧ ਪਾ ਕੇ ਗੁਜ਼ਾਰਾ ਕਰਦੇ ਨੇ।
ਰਹੀ ਹਾਂ ਵੀ ਤੂੰ ਮਤਲਬ ਕਿ ਗੁ ਆਪਣੇ ਗੁਰਦੁਆਰੇ ਦੇ ਸਰਟੀਫਿਕੇਟ ਨੂੰ ਵੀ ਲੀਗਲ ਨਹੀਂ ਮੰਨ ਰਹੀ। ਕਹਿੰਦੀ ਇਹ ਕਿਹੜਾ ਲੀਗਲ ਸਾਦੀ ਵਿਆਹ ਹੋਇਆ ਸਾਡਾ, ਤੂੰ ਗੁਰੂ ਮਹਾਰਾਜ ਦੇ ਮੂਹਰੇ ਵੀ ਤੈਨੂੰ ਪੈਂਤੀ ਪੈਂਤੀ ਹਜ਼ਾਰ ਦੀਆਂ ਮੈਂ ਸ਼ੋਪਿੰਗਾਂ ਕਰਾਈਆਂ, ਤੈਨੂੰ ਇੰਨੇ ਮਹਿੰਗੇ ਮਹਿੰਗੇ ਕੱਪੜੇ ਦਵਾਏ, ਮੈਂ ਤਾਂ ਕਦੇ ਪੰਜ ਸੌ ਤੋਂ ਵੱਧ ਸੂਟ ਨਹੀਂ ਖਰੀਦਿਆ, ਤੂੰ ਬ੍ਰਾਂਡ ਦੇ ਕੱਪੜੇ ਖਰੀਦ ਕੇ ਲੈ ਕੇ ਗਈ। ਜਦੋਂ ਤੂੰ ਸਾਡੇ ਘਰ ਆਈ ਸੀ ਤੇਰੇ ਲਵੇ ਕਿਹੜੇ ਕੱਪੜੇ?
ਕੈਨੇਡਾ ਜਾ ਕੇ ਮੁੱਕਰੀ ਨੂੰਹ ਰਾਣੀ, ਗਮ ਦੇ ਵਿੱਚ ਮੁੰਡਾ ਗਿਆ ਡਿਪਰੈਸ਼ਨ ਦੇ ਵਿੱਚ। ਸੱਸ ਨੇ ਲਾਏ ਇਲਜ਼ਾਮ ਕਿ ਬਾਈ ਲੱਖ ਖਾ ਕੇ ਸਾਡੀ ਨੂੰਹ ਰਾਣੀ ਸਾਨੂੰ ਕਰ ਗਈ ਬਲੌਕ। ਦਰਅਸਲ ਇਹ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ, ਕਿਉਂਕਿ ਪਹਿਲਾਂ ਤਾਂ ਲੜਕੀ ਪਰਿਵਾਰ ਲੜਕੇ ਪਰਿਵਾਰ ਦੇ ਵੱਲੋਂ ਖੁਸ਼ੀ-ਖੁਸ਼ੀ ਵਿਆਹ ਕੀਤਾ ਜਾਂਦਾ, ਪਰ ਜਿਵੇਂ ਹੀ ਲੜਕੀ ਜਾਂ ਦੋਵੇਂ ਜਣੇ ਕੈਨੇਡਾ ਪਹੁੰਚਦੇ ਨੇ ਨਾ, ਕੋਈ ਨਾ ਕੋਈ ਗੱਲਬਾਤ ਜ਼ਰੂਰ ਹੋ ਜਾਂਦੀ ਹੈ। ਅਜਿਹਾ ਹੀ ਮਾਮਲਾ ਸੁਨਾਮ ਦੇ ਜੱਖੇਪਲ ਪਿੰਡ ਤੋਂ ਦੇਖਣ ਨੂੰ ਮਿਲਿਆ, ਜਿੱਥੇ ਇੱਕ ਪਰਿਵਾਰ ਦੇ ਵੱਲੋਂ ਆਪਣੀ ਨੂੰਹ ਦੇ ਉੱਤੇ ਇਲਜ਼ਾਮ ਲਾਏ ਜਾ ਰਹੇ ਨੇ। ਕਿਹਾ ਜਾ ਰਿਹਾ ਕਿ ਉਹਨਾਂ ਦੀ ਨੂੰਹ ਕੈਨੇਡਾ ਜਾ ਕੇ ਮੁੱਕਰ ਗਈ ਆ, ਉਹਨਾਂ ਨੂੰ ਫੋਨ ਨਹੀਂ ਕਰਦੀ, ਉਹਨਾਂ ਨੂੰ ਬਲੌਕ ਤੱਕ ਦਿੱਤਾ ਗਿਆ। ਅਸੀਂ ਮਸਾਂ ਹੀ ਵੀਹ ਬਾਈ ਲੱਖ ਰੁਪਈਆ ਕਰਜ਼ਾ ਚੱਕ ਕੇ ਆਪਣੇ ਪੁੱਤ ਦਾ ਵਿਆਹ ਕਰਕੇ ਕੈਨੇਡਾ ਕੁੜੀ ਭੇਜੀ ਤਾਂ ਜੋ ਪੁੱਤ ਨੂੰ ਬੁਲਾਵੇਗੀ, ਪਰ ਉੱਥੇ ਜਾ ਕੇ ਉਹ ਨੂੰਹ ਰਾਣੀ ਸਾਡੀ ਮੁੱਕਰ ਗਈ ਆ, ਸਾਨੂੰ ਸਾਰਿਆਂ ਨੂੰ ਬਲੌਕ ਵਿੱਚ ਪਾ ਦਿੱਤਾ, ਜਿਸ ਦੇ ਚੱਲਦਿਆਂ ਸਾਡਾ ਮੁੰਡਾ ਵੀ ਡਿਪਰੈਸ਼ਨ ਦੇ ਵਿੱਚ ਚੱਲ ਰਿਹਾ।
ਹਾਂਜੀ ਆਂਟੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਸਿਮਰਨਜੀਤ ਕੌਰ।
ਆਂਟੀ, ਕੀ ਗੱਲਬਾਤ ਹੋਈ ਹੈ? ਨੂੰਹ ਰਾਣੀ ਕਿਵੇਂ ਠੱਗੀ ਮਾਰ ਗਈ ਤੁਹਾਨੂੰ?
ਬਸ ਬੇਟੇ ਬਾਹਰ ਜਾ ਕੇ ਮਤਲਬ ਕਿ ਵੀ ਮੁੱਕਰ ਗਈ, ਸਾਨੂੰ ਸੁਪਨੇ ਦਿਖਾ ਕੇ ਮੁੱਕਰ ਗਈ ਵੀ ਮੈਂ ਕੁਲਵਿੰਦਰ ਨੂੰ ਬਾਹਰ ਲੈ ਕੇ ਜਾਊਂਗੀ।
ਕੁਲਵਿੰਦਰ ਕੌਣ, ਤੁਹਾਡਾ ਬੇਟਾ?
ਹਾਂ, ਮੇਰਾ ਬੇਟਾ ਜੀ ਕੁਲਵਿੰਦਰ। ਹਾਂ, ਸਾਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਬਾਗੀ ਵੀ ਤੁਸੀਂ ਮੇਰੇ ਤੇ।
ਠੀਕ ਹੈ। ਕਿਹੜੀ ਕੰਟਰੀ?
ਅ, ਬਰੈਂਪਟਨ 'ਚ ਜੀ। ਹਾਂ, ਕੈਨੇਡਾ ਬਰੈਂਪਟਨ 'ਚ ਰਹਿ ਰਹੀ ਹੈ ਜੀ ਹੁਣ।
ਕੈਨੇਡਾ। ਹੂੰ।
ਹਾਂ, ਅਤੇ ਵਧੀਆ ਬਸ ਆਪਦਾ ਉਹਨੇ ਆਪਦਾ ਲੋਟ ਦੇਖ ਲਿਆ ਜੀ, ਆਪਦਾ ਵਧੀਆ ਕੰਮ 'ਤੇ ਲੱਗੀ ਆ, ਗੱਡੀਆਂ 'ਚ ਜਾਂਦੀ ਆ ਆਉਂਦੀ ਆ, ਜਿਹਨਾਂ ਦੇ ਘਰ ਰਹਿ ਰਹੀ ਆ, ਵਧੀਆ ਐਸ਼ ਕਰ ਰਹੀ ਆ, ਸਾਨੂੰ ਬਿਪਤਾ ਦੇ ਵਿੱਚ ਪਾ ਕੇ ਵਗ ਗਈ ਜੀ।
ਹੂੰ।
ਹਾਂ, ਸਾਡੀ ਜ਼ਮੀਨ ਜਾਇਦਾਦ ਬਕਾ ਕੇ ਵਗ ਗਈ, ਹੁਣ ਉਹਨੇ ਸਾਤੋਂ ਕੀ ਲੈਣਾ ਗਾ ਜੀ।
ਹੂੰ।
ਹਾਂ।
ਕਦੋਂ ਕਦੋਂ ਮੈਰਿਜ ਕਦੋਂ ਹੋਈ ਸੀ ਆਂਟੀ?
ਮੈਰਿਜ ਜੀ ਉਹਦੀ ਸਤਾਰਾਂ ਜੂਨ ਜੀ ਦੋ ਹਜ਼ਾਰ ਤੇਈ।
ਠੀਕ ਠੀਕ ਹੈ।
ਹਾਂਜੀ, ਬਸ ਉਦੋਂ ਬਾਅਦ ਮਤਲਬ ਕਿ ਇਕੱਤੀ ਅਗਸਤ ਨੂੰ ਉਹ ਚਲੀ ਗਈ ਸੀ ਜੀ।
ਹੂੰ।
ਹਾਂ।
ਤੇ ਆਂਟੀ, ਜਦੋਂ ਮੈਰਿਜ ਹੋਈ ਹੈ ਨਾ, ਇੱਕ ਸਾਲ ਹੋ ਗਿਆ ਕੈਨੇਡਾ ਗਈ ਨੂੰ, ਕੋਈ ਪੈਸੇ ਨਹੀਂ ਭੇਜੇ ਉਹਨੇ?
ਹਾਂਜੀ। ਨਾ ਨਾ ਰਾਜੇ, ਕੋਈ ਪੈਸੇ ਨਹੀਂ ਭੇਜੇ ਹੈਗੇ ਉਹਨੇ। ਉਹਨੇ ਤਾਂ ਕੋਈ ਸੁੱਖ ਸੀਰ ਨਹੀਂ ਵਾਅਦੇ ਕਰਕੇ, ਜਿਵੇਂ ਵੀ ਹੁਣ ਉਹ ਕਿਤੇ ਵੀ ਮੇਰੀ ਆਵਾਜ਼ ਸੁਣਦੀ ਆ ਤਾਂ ਉਹ ਕਹਿੰਦੀ ਹੁੰਦੀ ਸੀ ਮੰਮੀ ਮੈਂ ਆਪਦੀ ਪਹਿਲੀ ਪੇ ਪਾਊਂਗੀ, ਬਾਬੇ ਨਕੋਦਰ ਪਾਊਂਗੀ, ਕੋਟਲੇ ਵਾਲੇ ਬਾਬੇ ਨੂੰ ਪਾਊਂਗੀ, ਸ਼ਹੀਦਾਂ ਦੇ ਪਾਊਂਗੀ।
ਹੂੰ। ਹੂੰ। ਠੀਕ ਹੈ।
ਕਿਸੇ ਸਾਰੀਆਂ ਗੱਲਾਂ 'ਤੇ ਪਾਣੀ ਫੇਰ ਗਈ ਜੀ ਸਾਡੇ।
ਠੀਕ ਹੈ। ਸੇ ਹੁਣ ਆਂਟੀ, ਉਸ ਲੜਕੀ ਦੇ ਪਰਿਵਾਰ ਖਿਲਾਫ ਤੁਸੀਂ ਕੀ ਕਾਰਵਾਈ ਕਰਵਾਈ ਹੈ ਲੜਕੀ ਸਮੇਤ?
ਹਾਂ। ਹਾਂ, ਮਤਲਬ ਕਿ ਅਸੀਂ ਨੇ ਜੀ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਵਾਇਆ ਜੀ, ਹੋ ਗਿਆ ਜੀ ਪਰਚਾ ਉਹਨਾਂ 'ਤੇ ਚਾਰ ਸੌ ਵੀਹ ਦਾ ਅਤੇ ਇੱਕ ਸੌ ਵੀਹ ਦਾ ਜੀ।
ਹੂੰ। ਹੂੰ।
ਹਾਂ, ਉਹਨਾਂ ਦੇ ਪਰਿਵਾਰ ਦੇ, ਮਤਲਬ ਕਿ ਉਹਦੇ ਮੰਮੀ ਡੈਡੀ ਤੇ ਤੇ ਉਹਦੇ ਭਰਾ ਤੇ ਤੇ ਸਿਮਰਨਜੀਤ ਕੌਰ ਤੇ ਜੀ।
ਠੀਕ ਹੈ ਜੀ। ਠੀਕ ਠੀਕ ਹੈ, ਤੇ ਉਹਨਾਂ ਦੇ ਪਰਿਵਾਰ ਵੱਲੋਂ ਕੋਈ ਸਮਝੌਤੇ ਦਾ ਨਿਯੋਤਾ ਦਿੱਤਾ ਤੁਹਾਨੂੰ?
ਨਹੀਂ ਜੀ ਨਹੀਂ, ਸਾਨੂੰ ਕੋਈ ਸਮਝੌਤੇ ਦਾ ਨਿਯੋਤਾ ਨਹੀਂ ਦਿੱਤਾ ਉਹਨਾਂ ਨੇ। ਉਲਟਾ ਉਹ ਆਪਦੀਆਂ ਜ਼ਮਾਨਤ ਲਵਾਉਂਦੇ ਫਿਰਦੇ ਨੇ ਜੀ। ਉਹ ਕਹਿੰਦੇ ਨੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਵੀ ਸਾਡੇ ਤੇ ਤਾਂ ਪਹਿਲਾਂ ਵੀ ਤਿੰਨ ਪਰਚੇ ਨੇ, ਪੈਸਾ ਦੇ ਕੇ ਅਸੀਂ ਬਹੁਤ ਕੁਝ ਕਰ ਸਕਦੇ, ਅਸੀਂ ਪੈਸੇ ਨਾਲ ਆਪਦਾ ਨਾਂ ਕਢਵਾ ਲਾਂਗੇ, ਇਹ ਕਹਿੰਦੇ ਨੇ ਜੀ।
ਹੂੰ। ਅੱਛਾ ਜੀ।
ਹਾਂਜੀ, ਇਹ ਗੱਲਾਂ ਜੀ ਜਦੋਂ ਅਸੀਂ ਉਹਨਾਂ ਦੇ ਘਰ ਗਏ ਤੇ ਉਦੋਂ ਕਹੀਆਂ ਤੀਆਂ ਵੀ ਸਾਨੂੰ ਪਰਚੇ ਨਾਲ ਕੋਈ ਫਰਕ ਨਹੀਂ ਪੈਂਦਾ।
ਅੱਛਾ।
ਹਾਂਜੀ, ਕਹਿੰਦੇ ਅਸੀਂ ਤਾਂ ਵੀ ਖ- ਖਾਤੇ ਸਾਂਝੇ ਦਾ ਕਰੋੜ ਰੁਪਈਆ ਮੁੱਕਰੇ ਹੋਏ ਆ, ਤੁਹਾਡੇ ਪੈਸੇ ਸਾਡੇ ਲਈ ਬਾਈ ਤੇਈ ਲੱਖ ਰੁਪਈਆ ਕਿੱਡੀ ਕੁ ਗੱਲ ਆ, ਅਸੀਂ ਤਾਂ ਕਰੋੜ ਰੁਪਈਆ ਹਜਮ ਕਰ ਗਏ।
ਹੂੰ। ਠੀਕ ਹੈ, ਤੇ ਤੇ ਆਂਟੀ ਆਂਟੀ ਤੁਹਾਡਾ ਹੁਣ ਮੁੰਡੇ ਮੁੰਡੇ ਦੀ ਹਾਲਤ ਕਿਵੇਂ ਆ ਹੁਣ, ਉਹ ਲੜਕਾ ਵੀ?
ਮੁੰਡਾ ਹੀ ਟੈਨਸ਼ਨ ਦੇ ਵਿੱਚ ਹੈ ਜੀ।
ਠੀਕ ਹੈ।
ਹਾਂ, ਟੈਨਸ਼ਨ ਦੇ ਵਿੱਚ ਰਹਿੰਦਾ ਗਾ, ਮੰਮੀ ਵੀ ਆਪਣੇ ਘਰ ਨਾਲ ਇਹ ਕੀ ਬਣ ਗਿਆ, ਵੀ ਸਿੰਮੂ ਨੂੰ ਮੈਂ ਇੰਨੇ ਵਧੀਆ ਤੋਂ ਵਧੀਆ, ਮਹਿੰਗੇ ਤੋਂ ਮਹਿੰਗੇ ਕੱਪੜੇ ਦਵਾਏ, ਸ਼ੋਪਿੰਗਾਂ ਕਰਵਾਈਆਂ, ਉਹਦੇ ਗੈਪ ਕਢਵਾਏ, ਵੀ ਮੈਂ ਉਹਨੂੰ ਇਸ ਤਰ੍ਹਾਂ ਲੈ ਕੇ ਫਿਰਿਆ, ਇੰਨੇ ਸਾਰੇ ਉਹਦੇ ਕੰਮ ਕਰਵਾਏ, ਵੀ ਉਹ ਮੈਨੂੰ ਐਡਾ ਵੱਡਾ ਧੋਖਾ ਦੇ ਗਈ ਵੀ ਮੰਮੀ ਮੇਰਾ ਕਿਤੇ ਜੀਅ ਨਹੀਂ ਲੱਗਦਾ ਜੀ, ਘਰੋਂ ਬਾਹਰ ਰਹਿੰਦਾ ਗਾ, ਜੇ ਆਉਂਦਾ ਤਾਂ ਰਾਤ ਨੂੰ ਘਰੇ ਆਉਂਦਾ ਜੀ।
ਹੂੰ। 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 ਹੂੰ।
ਐਡਾ ਮੋਬਾਈਲ ਲੈ ਕੇ ਦਿੱਤਾ ਉਹਨੂੰ।
ਅੱਛਾ।
ਐਡਾ ਉਹਨੂੰ ਜੀ ਮੋਬਾਇਲ ਲੈ ਕੇ ਦਿੱਤਾ, ਮੋਬਾਇਲ ਦਾ ਵੀ, ਮੋਬਾਇਲ ਦੀ ਗੱਲ ਜੀ ਅਸੀਂ ਕਹਿਣਾ ਭੁੱਲ ਗਏ, ਮੋਬਾਇਲ ਲੈ ਕੇ ਦਿੱਤਾ ਜੀ।
ਹੂੰ।
ਮੋਬਾਇਲ ਕਹਿੰਦੀ ਆ ਵੀ ਤੁਸੀਂ ਮੈਨੂੰ ਮੋਬਾਇਲ ਦਿੱ
ਮੋਬਾਈਲ ਲੈ ਕੇ ਦਿੱਤਾ, ਮਹਿੰਗਾ ਦਿੱਤਾ ਲੈ ਕੇ।
ਅੱਛਾ ਜੀ।
ਤੁਸੀਂ ਨੇ ਨਹੀਂ ਲੈ ਕੇ ਦਿੱਤਾ ਕਹਿੰਦੀ ਮੋਬਾਇਲ ਮੈਨੂੰ। ਹਾਂ, ਪੈਂਹਠ ਸੱਤਰ ਹਜ਼ਾਰ ਦਾ ਜੀ ਮੇਰੇ ਬੇਟੇ ਨੇ ਮੋਬਾਇਲ ਲੈ ਕੇ ਦਿੱਤਾ ਉਹਨੂੰ ਜੀ।
ਅੱਛਾ ਜੀ। ਠੀਕ ਹੈ, ਤੇ ਆਂਟੀ ਕੋਈ ਪ੍ਰੈਸ਼ਰ ਸੀ ਉਸਦੇ ਜਿਹੜਾ ਬਲੌਕ ਕਰ ਗਈ ਤੁਹਾਨੂੰ, ਤੁਹਾਡੇ ਹਿਸਾਬ ਨਾਲ ਕੀ ਲੱਗਦਾ?
ਹਾਂਜੀ। ਨਹੀਂ ਨਹੀਂ ਜੀ, ਪ੍ਰੈਸ਼ਰ ਕੋਈ ਨਹੀਂ ਸੀਗਾ ਜੀ। ਜੇ ਮਤਲਬ ਕਿ ਆਪਾਂ ਉਹਨੂੰ ਇਹ ਕਹਿੰਦੇ ਤੇ ਵੀ ਬੇਟਾ ਇੱਥੇ ਤੇਰੇ ਖਰਚੇ ਤੈਨੂੰ ਇੱਥੋਂ ਅਸੀਂ ਕਿਵੇਂ ਪਾਵਾਂਗੇ ਜੀ, ਅਸੀਂ ਐਡੇ ਕੋਈ ਅਮੀਰ ਨਹੀਂ ਹੈਗੇ ਜੀ, ਅਸੀਂ ਛੋਟੇ ਮੋਟੇ ਕਿਸਾਨ ਹਾਂ ਜੀ।
ਠੀਕ ਹੈ, ਤੇ ਜਿਹੜੀ ਜਿਹੜੀ ਮੈਰਿਜ ਹੋਈ ਸੀ ਉਹ ਪੂਰੀ ਕਾਨੂੰਨੀ ਕਾਰਵਾਈ ਤਹਿਤ ਹੋਈ ਸੀ ਤੁਹਾਡੀ, ਜਿਵੇਂ ਆਪਾਂ ਕਹੀਏ ਹਾਈ ਕੋਰਟ ਮੈਰਿਜ ਹੋਈ ਸੀ ਜਾਂ ਕਿਵੇਂ?
ਹਾਂ। ਨਾ ਜੀ ਨਾ, ਮਤਲਬ ਕਿ ਗੁਰਦੁਆਰਾ ਸਾਹਿਬ ਦੇ ਆਨੰਦ ਕਾਰਜ ਹੋਏ ਸੀਗੇ ਜੀ ਉਹਦੇ, ਮਤਲਬ ਕਿ ਕੋਰਟ ਮੈਰਿਜ ਜੀ ਉਹਨੇ ਕਰਾਉਣ ਆਉਣਾ ਸੀਗਾ।
ਠੀਕ ਹੈ। ਅੱਛਾ ਜੀ।
ਹਾਂ, ਕੋਰਟ ਮੈਰਿਜ ਕਰਾਉਣ ਆਉਣਾ ਤੇ ਕਹਿੰਦੀ ਮੰਮੀ ਜਦੋਂ ਮੇਰੀ ਸਾਲ ਦੀ ਸਟੱਡੀ ਪੂਰੀ ਹੋ ਗਈ ਵੀ ਉਦੋਂ ਮੈਂ ਮੈਰਿਜ ਕਰਾਉਣ ਆਉਂਗੀ ਕੋਰਟ ਮੈਰਿਜ, ਵੀ ਫਿਰ ਆਪਾਂ ਕੁਲਵਿੰਦਰ ਨੂੰ ਬੁਲਾਵਾਂਗੇ।
ਹੂੰ।
ਪਰ ਬੁਲਾ ਹੁਣ ਇਸ ਤਰੀਕੇ ਨਾਲ ਰਹੀ ਤੀ ਵੀ ਕਹਿੰਦੀ ਵੀ ਤੁਹਾਡਾ ਮੁੰਡਾ ਉਰੇ ਲਿਆ ਕੇ ਛੱਡਣਾ, ਇੱਕ ਵਾਰੀ ਵਿਜ਼ਟਰ ਵੀਜ਼ੇ 'ਤੇ ਲਿਆ ਕੇ ਛੱਡ ਦੂੰਗੀ।
ਕਿਸ ਤਰ੍ਹਾਂ ਦੇਖਦੇ ਹੋ ਆਂਟੀ, ਇਹ ਦਿਨੋਂ ਦਿਨ ਜਿਹੜੀ ਵਾਰਦਾਤਾਂ ਨੇ ਵੱਧਦੀਆਂ ਜਾ ਰਹੀਆਂ ਨੇ, ਜਿਹੜੀਆਂ ਨੂੰਹ ਰਾਣੀਆਂ ਵਿਦੇਸ਼ ਜਾ ਕੇ ਮੁੱਕਰ ਜਾਂਦੀਆਂ ਨੇ, ਕੀ ਤੁਸੀਂ ਉਹਨਾਂ ਨੌਜਵਾਨਾਂ ਨੂੰ ਸੇਧ ਦੇਣਾ ਚਾਹੁੰਦੇ ਹੋ, ਕਿਉਂਕਿ ਤੁਹਾਡਾ ਲੜਕਾ ਵੀ ਇਸ ਠੱਗੀ ਦਾ ਸ਼ਿਕਾਰ ਹੋ ਗਿਆ?
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ, ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਭਾਈ ਬਹੁਤ ਸਮਝ ਸੋਚ ਕੇ ਜੇ ਕਿਸੇ 'ਤੇ ਆਪਾਂ ਪੈਸਾ ਲਾਉਂਦੇ ਹਾਂ, ਆਹ ਸਾਡੀ ਕ ਹਾਲਤ ਕਣੀ ਦੇਖ ਕੇ ਬਹੁਤ ਸੋਚ ਸਮਝ ਕੇ ਪੈਸਾ ਲਾਓ, ਅਗਲੇ ਤੋਂ ਤਸੱਲੀ ਪੂਰੀ ਲਓ, ਅਗਲੇ ਦੇ ਕੋਈ ਜ਼ਮੀਨ ਦੇ ਕਾਗਜ਼ ਲਓ, ਨਾਂ ਕਰਵਾਓ। ਪਹਿਲੀ ਗੱਲ ਤਾਂ ਆਪਦੇ ਬੱਚੇ ਨੂੰ ਆਪ ਤੋਰੋ ਜੀ। ਮੈਂ ਤਾਂ ਇਹੀ ਹੱਥ ਬੰਨ੍ਹ ਕੇ ਸਭ ਨੂੰ ਬੇਨਤੀ ਕਰ ਰਹੀ ਹਾਂ ਵੀ ਕੋਈ ਵੀ ਸਾਡੇ ਵਾਲੀ ਠੱਗੀ ਵਿੱਚ ਨਾ ਆਵੋ ਜਿਵੇਂ ਸਾਡੇ ਨਾਲ ਬਣੀ ਹੈ ਜੀ।
ਹੂੰ। ਹੁਣ ਤੁਸੀਂ ਕੀ ਅਹ, ਕੀ ਗੁਹਾਰ ਲਗਾਉਣਾ ਚਾਹੁੰਦੇ ਹੋ ਸਾਡੇ ਮੀਡੀਆ ਦੇ ਮਾਧਿਅਮ ਰਾਹੀਂ, ਕੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਦੇ ਖਿਲਾਫ?
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਜੀ ਉਹ ਬੰਦੇ ਫੜੇ ਜਾਣ ਜੀ, ਉਹ ਕੁੜੀ ਡਿਪੋਰਟ ਕੀਤੀ ਜਾਵੇ ਕੈਨੇਡਾ ਤੋਂ, ਜਿਵੇਂ ਅਸੀਂ ਫਿਰਦੇ ਹਾਂ ਜੀ, ਮਤਲਬ ਕਿ ਮੇਰਾ ਬੇਟਾ ਉਰੇ ਫਿਰਦਾ, ਉਹ ਵੀ ਉਰੇ ਇਸ ਤਰ੍ਹਾਂ ਹੀ ਫਿਰੇ।
ਹੂੰ। ਹੂੰ।
ਜੇ ਜੀ ਉਹਨਾਂ 'ਚ ਐਡਾ ਵੱਡਾ ਦਮ ਸੀਗਾ ਤਾਂ ਆਪਦੀ ਕੁੜੀ ਨੂੰ ਉਹ ਆਪ ਤੋਰਦੇ ਜੀ।
ਹੂੰ।
ਸਾਡੀ ਜ਼ਮੀਨ ਕਿਉਂ ਬਕਾਈ ਜੀ ਉਹਨਾਂ ਨੇ?
ਜ਼ਮੀਨ ਕੀ ਬਕਾਈ ਜਾਇਦਾਦ।
ਠੀਕ।
ਸਾਡੀ ਜ਼ਮੀਨ ਜਾਇਦਾਦ ਕਿਉਂ ਬਕਾਈ ਜੀ ਉਹਨਾਂ ਨੇ? ਆਪਦੀ ਧੀ ਨੂੰ ਆਪ ਤੋਰਦੇ ਜੀ। ਉਹਨਾਂ ਦਾ ਪੇਸ਼ਾ ਹੈਗਾ ਇਹ ਜੀ ਵੀ ਮਤਲਬ ਕਿ ਸਾਡੀ ਜ਼ਮੀਨ ਜਾਇਦਾਦ ਬਕਾ ਕੇ ਹੁਣ ਜੀ ਮੁੱਕਰ ਗਏ ਉਹ।
ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ ਜੀ।
ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਨੈਬ ਸਿੰਘ ਜੀ।
ਕੀ ਮਾਮਲਾ ਕੀ ਹੈ ਜੀ?
ਕੁਲਵਿੰਦਰ ਸਿੰਘ ਜੀ ਮੇਰਾ ਬੇਟਾ ਸੀ, ਉਪਲੀ ਸੰਗਰੂਰ ਲਵੇ ਵਿਆਹ ਤੀ ਜੀ, ਕੁੜੀ ਬਾਹਰੇ ਤੋਰੀ ਤੀ।
ਹੂੰ। ਠੀਕ ਹੈ, ਕੀ ਨਾਮ ਹੈ ਲੜਕੀ ਦਾ?
ਲ- ਸਿਮਰਨਜੀਤ ਜੀ।
ਠੀਕ ਹੈ।
ਤੇ ਬਾਹਰੇ ਜਾ ਕੇ ਮੁੱਕਰ ਗਈ ਜੀ, ਨੰਬਰ ਬਲੌਕ ਚ ਪਾਤਾ ਉਹਨੇ।
ਹੂੰ।
ਤੇ ਮੈਂ ਤਾਂ ਵਾਹਣ ਵੇਚ ਕੇ ਤੋਰੀ ਤੀ ਜੀ ਵੀ ਬੇਟੇ ਨੂੰ ਲੈ ਜੂਗੀ, ਨਾ ਬੇਟੇ ਨੂੰ ਲੈ ਕੇ ਗਈ, ਇਹਨੇ ਬਲੌਕ ਚ ਨੰਬਰ ਪਾਤਾ ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੇਰਾ ਕੋਈ ਕੁਛ ਨਹੀਂ ਕਰ ਸਕਦਾ।
ਹੂੰ। ਹੂੰ। ਅੱਛਾ ਜੀ।
ਵੀ ਇਹੀ ਜਿਹਨੂੰ ਬਾਹਰੋਂ ਭੇਜਿਆ ਜਾਵੇ ਰੋਬੋਟ ਕਰਕੇ ਉਹਨੂੰ ਜੀ।
ਅੱਛਾ ਜੀ।
ਹਾਂ।
ਠੀਕ ਹੈ, ਸੋ ਉੱਥੇ ਜਾ ਕੇ ਕੋਈ ਪੈਸਾ ਨਹੀਂ ਭੇਜਿਆ ਨੂੰਹ ਰਾਣੀ ਨੇ?
ਕੋਈ ਪੈਸਾ ਨਹੀਂ ਭੇਜਿਆ ਉਹਨੇ, ਕੁਛ ਨਹੀਂ ਭੇਜਿਆ ਹੈਗਾ ਜੀ।
ਠੀਕ ਹੈ।
ਹਾਂ, ਉਹਦੇ ਮਾਂ ਪਿਓ ਵੀ ਨਹੀਂ ਮੰਨੇ, ਉਹ ਕਹਿੰਦੇ ਨਾ ਕੋਈ ਪੈਸਾ ਦੀਏ ਚ ਕੁਛ ਨਹੀਂ ਦੇ ਸਕਦੇ।
ਅੱਛਾ।
ਇਹ ਉਹਨਾਂ ਦੇ ਕਾਨੂੰਨੀ ਕ- ਕਾਰਵਾਈ ਹੋ ਜੇ ਜੀ ਇੱਕ।
ਕਾਰਵਾਈ। ਠੀਕ ਹੈ, ਹੁਣ ਤੁਸੀਂ ਕੋਈ ਪਰਚਾ ਦਰਜ ਕਰਾਇਆ ਉਹਨਾਂ ਖਿਲਾਫ?
ਹਾਂ ਜੀ, ਉਹਨਾਂ ਦੇ ਪਰਚਾ ਕ- ਦਰਜ ਕਰਾਇਆ ਹੋਇਆ ਜੀ।
ਠੀਕ ਹੈ, ਸੋ ਕੋਈ ਕਿਸੇ ਹਿਸਾਬ ਦੀ ਕੋਈ ਅਰੈਸਟ ਪਈ ਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ?
ਅਰੈਸਟ, ਹਾਂ, ਅਰੈਸਟ ਪਊਗੀ ਜੀ।
ਠੀਕ ਹੈ।
ਹਾਂ ਜੀ, ਤੇ ਜੇਲ੍ਹ ਭੇਜੇ ਜਾਣ ਜੀ ਇਹੋ ਜਿਹੇ ਬੰਦੇ ਜਿਹੜਾ ਨਾ ਕਰੇ ਜੀ।
ਹੂੰ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਆਪਣੀ ਪੈਲੀ ਵੇਚ ਕੇ ਨੂੰਹ ਰਾਣੀ ਨੂੰ ਵਿਦੇਸ਼ ਭੇਜਿਆ ਤੇ ਅੱਜ ਤੁਸੀਂ ਠੱਗੀ ਦਾ ਸ਼ਿਕਾਰ ਹੋ ਗਏ, ਕੀ ਮਹਿਸੂਸ ਕਰਦੇ?
ਹਾਂ ਜੀ, ਠੱਗੀ ਦਾ ਸ਼ਿਕਾਰ ਹੋ ਗਿਆ ਜੀ। ਅਸੀਂ ਐਵੇਂ ਕਹਿੰਦੇ ਹਾਂ ਵੀ ਗਾਹਾਂ ਪਿਛਾਂਹ ਨੂੰ ਕਿਸੇ ਮੁੰਡੇ ਨਾਲ ਹੋਰ ਨਾਲ ਨਾ ਹੋ ਜੇ ਇਸ ਤਰ੍ਹਾਂ, ਅਸੀਂ ਇਹਨੂੰ ਵਾਪਸ ਭੇਜਿਆ ਜਾਵੇ ਜਿਹੜੀਆਂ ਇਸ ਤਰ੍ਹਾਂ ਕਰਦੇ ਨੇ ਜੀ।
ਦੱਸਦੀ ਕਿ ਲਗਾਤਾਰ ਅਜਿਹੇ ਮਾਮਲੇ ਵੱਧਦੇ ਜਾ ਰਹੇ ਨੇ। ਚਾਹੀ ਚਾਹੇ ਚਾਹੀਦਾ ਕਿ ਪਹਿਲਾਂ ਦੇਖ ਪਰਖ ਕੇ, ਸੋਚ ਸਮਝ ਕੇ ਰਿਸ਼ਤਾ ਕਰਨਾ ਚਾਹੀਦਾ, ਕਿਉਂਕਿ ਹਰ ਦਿਨ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲੇ ਜਿੱਥੇ ਵਿਦੇਸ਼ ਜਾ ਕੇ ਜਿਹੜੀ ਕੁੜੀ ਮੁੱਕਰ ਜਾਂਦੀ ਹੈ। ਪਰ ਹਾਲਾਂਕਿ ਇਸ ਮਾਮਲੇ ਦੇ ਵਿੱਚ ਹੋਰ ਸੱਚਾਈ ਕੀ ਹੈ, ਲੜਕੀ ਦਾ ਪੱਖ ਹੈ, ਲੜਕੀ ਪਰਿਵਾਰ ਦਾ ਪੱਖ ਹਜੇ ਤੱਕ ਸਾਹਮਣੇ ਨਹੀਂ ਆਇਆ। ਜਿਵੇਂ ਉਹ ਸਾਹਮਣੇ ਆਵੇਗਾ ਜੀ, ਤੁਹਾਨੂੰ ਜ਼ਰੂਰ ਦੱਸਾਂਗੇ। ਪਰ ਹਜੇ ਤੱਕ ਲੜਕਾ ਪਰਿਵਾਰ ਦੇ ਵੱਲੋਂ ਲੜਕੀ 'ਤੇ ਇਲਜ਼ਾਮ ਲਗਾਏ ਗਏ ਨੇ, ਕਿਹਾ ਜਾ ਰਿਹਾ ਕਿ ਸਾਡੀ ਨੂੰਹ ਸਾਨੂੰ ਬਲੌਕ ਕਰ ਗਈ ਆ, ਬਾਈ ਲੱਖ ਰੁਪਏ ਲਾ ਕੇ ਅਸੀਂ ਭੇਜਿਆ ਸੀਗਾ, ਪੰਜ ਪੰਜ ਸੌ ਦੇ ਸੂਟ ਪਾਉਂਦੀ ਸੀਗੀ, ਸਾਡੇ ਵੱਲੋਂ ਉਸਨੂੰ ਪੱਚੀ ਪੱਚੀ ਹਜ਼ਾਰ ਦੇ ਸੂਟ ਲਿਆ ਕੇ ਦਿੱਤੇ ਗਏ, ਪਰ ਉਸਨੇ ਸਾਡੀ ਇੱਕ ਨਾ ਜਾਣੀ, ਪਰ ਹੁਣ ਉਹ ਪੈਸੇ ਲੈ ਕੇ ਜਿਹੜੀ ਫਰਾਰ ਹੋ ਗਈ। ਜਿੱਦਾਂ ਚੱਲਦੇ ਹਾਂ, ਲਗਾਤਾਰ ਸਹੁਰਾ ਪਰਿਵਾਰ ਦੇ ਵੱਲੋਂ ਆਪਣੀ ਨੂੰਹ 'ਤੇ ਇਲਜ਼ਾਮ ਲਗਾਏ ਜਾ ਰਹੇ ਨੇ। ਦੇਖਣਾ ਹੋਵੇ ਕਿ ਇਸ ਮਾਮਲੇ ਦੇ ਵਿੱਚ ਅਗਲੀ ਅਪਡੇਟ ਕੀ ਆਉਂਦੀ ਆ।